ਲਓ ਵੀ ਮਿੱਤਰੋ, ਸਾਨੂੰ ਹੋ ਗਏ ਨੇ ਬਹੁਤ ਦਿਨ ਯਾਰ, ਸਾਡੀ ਕਣਕ ਨਹੀਂ ਸੁੱਕ ਰਹੀ ਹੈਗੀ। ਅਸੀਂ ਤੇ ਪੰਗਾ ਹੀ ਲੈ ਬੈਠੇ ਆ ਇਹਦੇ ਨਾਲ। ਕਣਕ ਬਹੁਤ ਸ਼ਾਨਦਾਰ ਸੀਗੀ, ਮੋਟੀ ਐਨ ਸਾਫ ਸੁਥਰੀ, ਪਰ ਇਹਦੇ ਵਿੱਚ ਨਾ ਕਿਤੇ ਜਦੋਂ ਕੰਬਾਈਨ ਲਾਉਣ ਲੱਗੇ ਅਸੀਂ, ਉਦੋਂ ਚੱਕਰ ਪੈ ਗਿਆ। ਉਦੋਂ ਕਿਤੇ ਉਹ ਜਿਹੜੇ ਪਿਛਲੇ ਕਿਸੇ ਕਿਸਾਨ ਦੀ ਵੱਢ ਕੇ ਆਏ ਸਨ, ਉਹਦੇ ਵਿੱਚ ਉਹਨਾਂ ਦੇ ਡੱਬੇ ਜਿਹੇ ਵਿੱਚ ਕਿਤੇ ਮਿੱਟੀ ਮੁੱਟੀ ਤੇ ਰੋੜੀਆਂ ਜਿਹੀਆਂ ਸਨ। ਸਾਨੂੰ ਉਦੋਂ ਪਤਾ ਨਹੀਂ ਲੱਗਾ। ਅਸੀਂ ਜਿੰਨੀ ਵੀ ਘਰ ਵਾਸਤੇ ਕਣਕ ਹੁੰਦੀ ਹੈ, ਰੱਖਣੀ ਹੁੰਦੀ ਹੈ, ਉਹ ਖੜੀ ਸਾਫ ਸੁਥਰੀ ਕਣਕ ਵਢਾਈ ਦੀ ਹੈ, ਤੇ ਉਹਦੇ ਬਾਵਜੂਦ ਵੀ ਆਹ ਸਾਨੂੰ ਚੱਕਰ ਪੈ ਗਿਆ। ਤੇ ਹੁਣ ਇਹਨੂੰ ਬੜੇ ਦਿਨ ਹੋ ਗਏ ਨੇ, ਵੈਸੇ ਦਸ ਦਿਨ ਹੋ ਗਏ ਨੇ, ਤੇ ਇਹਨੂੰ ਧੋਤਾ ਸਾਡੇ ਆਪਣੇ ਜਿਹੜਾ ਕਾਮਾ ਵੀਰ ਰੱਖਿਆ ਹੋਇਆ ਉਹਨੇ, ਤੇ ਹੁਣ ਆਹ ਪੰਗਾ ਪੈ ਗਿਆ। ਬਾਕੀ ਅੱਜ ਸੂਰਜ ਨਿਕਲਿਆ, ਵੇਖਦੇ ਹਾਂ ਵੀ ਕੀ ਹਿਸਾਬ ਕਿਤਾਬ ਬਣਦਾ। ਤੇ ਆਪਣਾ ਕੁੱਤਾ ਜੀ ਬੜਾ ਸਿਆਣਾ, ਇੰਨਾ ਕੁ ਸਿਆਣਾ ਬੰਦਾ ਇਹ। ਓਏ ਮਿੱਠੂ, ਮਿੱਠੂ ਓਏ, ਨੀਂਦ ਆ ਰਹੀ ਹੈ? ਲਓ ਜੀ, ਤੇ ਇਹ ਬੰਦਾ ਇੰਨਾ ਕੁ ਸਿਆਣਾ ਵੀ ਜਿੰਨਾ ਵੀ ਕੋਈ ਸਮਾਨ ਇਹਨੂੰ ਇੱਥੇ ਖੇਡਣ ਖੂਡਣ ਵਾਸਤੇ ਦੇਈਦਾ, ਸਾਰੇ ਹੀ ਇਹ ਖਰਾਬ ਖਰੂ ਐਸੀ ਤੈਸੀ ਕਰ ਦਿੰਦਾ। ਤੇ ਆਹ ਹੋ ਗਿਆ ਜੀ ਸਾਗ ਆਪਣਾ, ਹੂੰ ਇੱਕ ਵਾਰੀ ਵੱਢ ਵੀ ਲਿਆ ਤੇ ਇੱਕ ਦਿਨ ਮੱਝ ਖਾ ਗਈ ਸੀ ਇਹਨੂੰ ਉਹ ਸਾਰਾ। ਮੱਝ ਆਪਣੇ ਕੋਲ ਇੱਕ ਹੀ ਹੈ, ਇੱਕ ਹੋਰ ਸੀਗੀ ਉਹ ਵੇਚਤੀ। ਤੇ ਅੱਜ ਮੇਨ ਚੱਕਰ ਤਾਂ ਇਹਦਾ ਚੱਲਣ ਡਿਆ, ਤੇ ਅੱਗੇ ਮਹਾਰਾਜ ਜੀ ਪ੍ਰਕਾਸ਼ ਕਰਾਣੇ ਨੇ, ਮਹਾਰਾਜ ਆਉਣਗੇ ਕੁਛ ਦਿਨਾਂ ਤੱਕ ਘਰ, ਤੇ ਫਿਰ ਉਹ ਸੰਗਤ ਵਾਸਤੇ ਲੰਗਰ ਵਗੈਰਾ ਦਾ ਪ੍ਰਬੰਧ ਕਰਨਾ ਸੀ। ਤੇ ਤੁਸੀਂ ਵੀ ਦੱਸਿਓ, ਕੋਈ ਨੁਕਤਾ ਸਾਂਝਾ ਕਰਿਓ ਵੀ ਕਿਹੜਾ ਤਰੀਕਾ ਵਰਤਦੇ ਹੋ ਤੁਸੀਂ ਇਸ ਤਰ੍ਹਾਂ ਜਦੋਂ ਆਪਾਂ ਕਣਕ ਨੂੰ ਧੋਂਦੇ ਹਾਂ, ਕਣਕ ਨੂੰ ਮਿੱਟੀ ਘੱਟਾ ਸਾਫ਼ ਕਰਨ ਵਾਸਤੇ, ਤੇ ਜੇ ਧੁੰਦ ਵਗੈਰਾ ਪੈ ਜੇ ਤੇ ਫਿਰ ਉਹਨੂੰ ਠੀਕ ਕਿਵੇਂ ਕਰੇ ਬੰਦਾ, ਮਤਲਬ ਉਹਨੂੰ ਸੁਕਾਵੇ ਕਿਵੇਂ ਛੇਤੀ? ਕਿਉਂਕਿ ਬੜੇ ਪਰੇ ਤੋਂ ਪਰੇ ਕਿਸਾਨ ਵੀਰ ਨੇ, ਸਵਾਣੀਆਂ ਬੜੀਆਂ ਸਿਆਣੀਆਂ ਸਿਆਣੀਆਂ ਨੇ ਘਰਾਂ ਦੇ ਵਿੱਚ, ਜਿਨ੍ਹਾਂ ਦਾ ਕਿਉਂਕਿ ਤਜਰਬਾ ਹਰੇਕ ਬੰਦੇ ਕੋਲ ਆਪੋ ਆਪਣਾ ਵੱਖੋ ਵੱਖਰਾ ਹੁੰਦਾ। ਤੇ ਤੁਹਾਡਾ ਤਜਰਬਾ ਹੋਵੇ ਕੋਈ ਸਾਂਝਾ ਜ਼ਰੂਰ ਕਰਿਓ। ਇਹ ਤਾਂ ਅਜੇ ਇਹਨੂੰ ਚਿੱਤ ਚੇਤਾ ਵੀ ਨਹੀਂ, ਤਾਂ ਐਂ ਲੱਗਦਾ ਜਿਵੇਂ ਘੁੰਗਣੀਆਂ ਹੁੰਦੀਆਂ ਨੇ ਵਿਆਹ ਨੂੰ ਨਹੀਂ, ਜਦੋਂ ਉਹ ਜਿਹੜੀ ਕਣਕ ਜਿਹੀ ਉਬਾਲ ਕੇ ਵਿੱਚ ਗੁੜ ਵਗੈਰਾ ਵੰਡਦੇ ਨੇ ਲੋਕ, ਇਹ ਤਾਂ ਉਸ ਤਰ੍ਹਾਂ ਦੀਆਂ ਬਣੀਆਂ ਪਈਆਂ ਨੇ।